ਜੀ ਭਾਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣ ਪਿਆਰੋ, ਕਰੋ ਚੈੱਕ ਮੇਰਾ ਭਰਾ ਵੀਰੇ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਹੈ ਕਿ ਬਾਈ ਜੀ ਪਿਓਰ ਨਸਲਾਂ ਦੇ ਵਿੱਚੋਂ ਤੁਹਾਡਾ ਭਰਾ ਨਵੇਂ ਜਾਨਵਰ ਟੌਪ ਬਲੱਡ ਲਾਈਨ ਦੇ ਵਿੱਚੋਂ ਹਰ ਵਾਰ ਦੀ ਤਰ੍ਹਾਂ ਡੇਲੀ ਦੇ ਡੇਲੀ ਤੁਹਾਡੇ ਅੱਗੇ ਆਪਾਂ ਪੇਸ਼ ਕਰੀਦੇ ਨੇ ਮੇਰਾ ਵੀਰ, ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਆਹ ਝੋਟੇ ਆਪਣੇ ਨੂੰ ਚੈੱਕ ਕਰ ਲਓ ਕਿਵੇਂ ਖੜਾ ਜੀ, ਪਿਓਰ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡੀ ਜੋੜੀ। ਆ ਕਬੂਤਰ ਦੇ ਪਹਿਲਾਂ ਮੋਢਿਆਂ ਦੇ ਦਰਸ਼ਨ ਕਰ ਲਓ, ਦੇਖੋ ਜੀ ਕਿਵੇਂ ਅੱਧਾ ਇੰਚੀ ਬਾਹਰ ਨੂੰ ਕਰਕੇ ਖੜਾ ਆ। ਵੀਰੇ ਇਹ ਕਬੂਤਰ ਦੇ ਅੰਦਰ ਖੁਦ ਮੰਨ ਕੇ ਚੱਲੋ ਖਾਸੀਅਤ ਕੁਆਲਿਟੀ ਹੁੰਦੀ ਆ। ਮੋਢੇ ਹੁਣ ਮੈਂ ਆਪ ਤਾਂ ਸੱਜਣੋ ਬਾਹਰ ਇਹਨਾਂ ਦੇ ਖਿੱਚ ਨੂੰ ਰਿਹਾ। ਠੀਕ ਹੈ ਜੀ ਭਾਜੀ, ਕਾਲਸਰੇ ਕਬੂਤਰ ਪੀਲੀਆਂ ਅੱਖਾਂ ਦੇ ਉਸਤਾਦ ਪੁੰਨੂ ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡੀ ਜੋੜੀ, ਤੇ ਮੈਂ ਕਹਿੰਦਾ ਬੱਚੇ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਮੇਰਾ ਭਰਾ ਇਸ ਜੋੜੀ ਦੇ। ਬਾਕੀ ਜਿਹੜਾ ਸੱਜਣ ਸ਼ਿਕਾਰੀ ਹੋਏਗਾ, ਠੀਕ ਹੈ ਜੀ, ਕਬੂਤਰਾਂ ਦਾ ਪਰਖੀਲਾ ਹੋਏਗਾ, ਉਸ ਮੇਰੇ ਭਰਾ ਨੇ ਸੱਜਣੋ ਵੇਖ ਕੇ ਜੋੜੇ ਨੂੰ ਸਮਝਣਾ, ਹਾਂ ਬਈ ਜੋੜੇ ਦੇ ਵਿੱਚ ਕੀ ਗੱਲਬਾਤ ਆ। ਵੀਰੇ ਪੈਰਾਂ ਦੇ ਵਿੱਚ ਇਹਨਾਂ ਦੇ ਪੱਕੀ ਰਿੰਗ ਲੱਗੀ ਹੋਈ ਆ, ਨਰ ਦੇ ਵੀ ਔਰ ਸੱਜਣੋ ਮਾਦੀ ਦੇ ਵੀ ਨਾਮ ਫੋਨ ਨੰਬਰ ਲਿਖਿਆ ਵਾ, ਚੈੱਕ ਕਰ ਲਓ ਸੱਜਣੋ ਜਿਹੜੇ ਬਾਈ ਦੇ ਘਰ ਦਾ ਆ। ਠੀਕ ਹੈ ਜੀ, ਪੂਰੀ ਬਾਈ ਜੀ ਗਰੰਟੀ ਵਾਲਾ ਜੋੜਾ, ਜੋੜੀ ਦੇ ਬੱਚੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਮੇਰਾ ਭਰਾ, ਔਰ ਵੀਰੇ ਬਿਲਕੁਲ ਸੁੱਚੇ ਪੈਰਾਂ ਦੇ, ਜਾਣਗੇ ਵੀ ਨਹੀਂ। ਆ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਦੁਬਾਰਾ ਤੋਂ ਚੈੱਕ ਕਰ ਲਓ, ਦੇਖੋ ਜੀ ਮੋਢੇ ਕਿਵੇਂ ਨੂੰ ਕਰਕੇ ਖੜਾ ਆ ਕਬੂਤਰ ਆਪਣਾ। ਠੀਕ ਹੈ ਜੀ, ਜਿਹੋ ਜਿਹਾ ਆਪਣਾ ਨਰ ਆ ਸੱਜਣੋ ਉਹੋ ਜਿਹੀ ਆਪਣੀ ਕਬੂਤਰੀ ਆ। ਇਹ ਨਹੀਂ ਹਾਂ ਵੀ ਆਪਾਂ ਸ਼ਕਲਾਂ ਇੱਕੋ ਜਿਹੀਆਂ ਵੇਖ ਕੇ ਚੱਕ ਵੀ ਚਾੜਤੀ ਵੀਡੀਓ YouTube ਤੇ, ਨਹੀਂ ਵੀਰੇ, ਜੋੜੇ ਪਿੱਛੋਂ ਹੀ ਆਪਾਂ ਉਸ ਹਿਸਾਬ ਨਾਲ ਲੈ ਕੇ ਆਈਦੇ ਕਿ ਹਾਂ ਵੀਰੇ ਜਿਹੜੇ ਭਰਾ ਨੂੰ ਜੋੜੇ ਦਈਏ ਕੋਈ ਲਾਂਭਾ ਨਾ ਆਵੇ। ਬਾਕੀ ਚਲੋ ਹਰ ਬੰਦੇ ਦੀ ਆਪਦੀ ਕਿਸਮਤ ਆ, ਆਪਦੀ ਸਾਂਭ ਆ ਜੀ, ਆਪਦੀ ਬੰਦੇ ਦੀ ਅਗਾਂਹ ਮੁਕੱਦਰ ਨੇ ਕਿ ਇਸ ਹਿਸਾਬ ਨਾਲ ਅਗਲੇ ਕੋਲ ਰਿਜ਼ਲਟ ਆਉਂਦਾ ਆ। ਠੀਕ ਹੈ, ਬਾਕੀ ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀ ਮੇਰਾ ਵੀਰ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੇ ਬਰੀਡਰ ਪੇਅਰ ਦੀ। ਬਾਈ ਜੀ ਬਿਲਕੁਲ ਪਿਓਰਟੀ ਦੇ ਵਿੱਚ ਵੱਡਾ ਜੋੜਾ ਔਰ ਸੱਜਣੋ ਬਿਲਕੁਲ ਜਾਇਜ਼ ਰੇਟ ਤੇ ਆਪਣੇ ਕੋਲ ਜੋੜੀ ਬੈਠੀ ਆ। ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਮੇਰਾ ਵੀਰ, ਜਦੋਂ ਤੁਸੀਂ ਮਰਜ਼ੀ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਕਾਲ ਕਰਕੇ ਆਪਣੇ ਨਾਲ ਗੱਲ ਕਰਕੇ ਜੋੜਾ ਆਪਣੇ ਘਰ ਮੇਰਾ ਭਰਾ ਆਪਣੀ ਸਿਟੀ ਦੇ ਵਿੱਚ ਤੁਸੀਂ ਨੀਅਰ ਬੱਸ ਸਟੈਂਡ ਜੋੜਾ ਆਪਣਾ ਇਹ ਡਿਲੀਵਰ ਕਰਵਾ ਸਕਦੇ ਹੋ ਵੀਰੇ। ਬੱਸ ਦਾ ਕਿਰਾਇਆ ਅੱਡ ਹੁੰਦਾ ਆ, ਸਾਡੇ ਵੱਲੋਂ ਇੰਨੀ ਕੋਸ਼ਿਸ਼ ਕਰ ਦਿੱਤੀ ਜਾਂਦੀ ਆਪਾਂ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਦੇ ਦੇਈਦੀ ਆ। ਠੀਕ ਹੈ ਨਾ? ਤੇ ਮੇਰਾ ਭਰਾ ਵੀਰੇ ਟਾਈਮ ਨਾਲ ਫੋਨ ਲਾ ਲਿਓ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਇਹੋ ਜਿਹੀਆਂ ਜੋੜੀਆਂ ਇਸ ਰੇਟ ਦੇ ਵਿੱਚ ਕਿਸਮਤ ਵਾਲੇ ਬੰਦੇ ਨੂੰ ਹੀ ਮਿਲਦੀਆਂ ਨੇ। ਠੀਕ ਹੈ, ਤੇ ਮੇਰਾ ਭਰਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਈਓ, ਚੰਗਾ ਕਰਨਾ ਮਾੜਾ ਕਰਨਾ ਉਹ ਤੁਹਾਡੇ ਹੱਥ ਵੱਸ ਆ। ਠੀਕ ਹੈ ਜੀ, ਸਾਡਾ ਕੰਮ ਤੁਹਾਡੇ ਕਮੈਂਟਾਂ ਨੂੰ ਪੜ੍ਹਨਾ ਪਲੱਸ ਤੁਹਾਡੇ ਕਮੈਂਟਾਂ ਦਾ ਮੇਰਾ ਭਰਾ ਰਿਪਲਾਈ ਕਰਨਾ। ਠੀਕ ਹੈ, ਬਾਕੀ ਯਾਰ ਕੋਈ ਗੱਲ ਨਹੀਂ, ਜਿਹੜੇ ਬੰਦੇ ਦੀ ਸੱਜਣੋ ਜਿਹੋ ਜਿਹੀ ਸੋਚ ਹੁੰਦੀ ਨਾ, ਆਪਦਿਆਂ ਨੇ ਅਗਲਾ ਵਧੀਆ ਕਮੈਂਟ ਕਰਦਾ। ਜਿਹੜਾ ਬੰਦਾ ਮਾੜਾ ਵੀ ਕਮੈਂਟ ਕਰਦਾ ਨਾ, ਉਹਦੇ ਕਮੈਂਟ ਤੋਂ ਜ਼ਾਹਿਰ ਹੋ ਜਾਂਦਾ ਕਿ ਹਾਂ ਵੀ ਬੰਦੇ ਦੇ ਅੰਦਰ ਕੀ ਸ਼ਖਸੀਅਤ ਆ, ਠੀਕ ਹੈ ਜੀ, ਕੀ ਬੰਦੇ ਨੂੰ ਨੌਲੇਜ ਆ, ਕਿਹੋ ਜਿਹਾ ਬੰਦੇ ਦਾ ਸੁਭਾਅ ਆ। ਠੀਕ ਹੈ ਜੀ, ਉਹਦੇ ਸ਼ਬਦਾਂ ਤੋਂ ਮੇਰਾ ਭਰਾ ਆਪਾਂ ਨੂੰ ਮੰਨ ਕੇ ਚੱਲੋ ਪਤਾ ਲੱਗ ਜਾਂਦਾ ਆ।
ਤੇ ਆਜੋ ਵੀ ਭਰਾ, ਹੁਣ ਮੈਂ ਤੁਹਾਨੂੰ ਆਪਣੇ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤੱਕ ਬਣੇ ਰਹੋ, ਬਗੈਰ ਸਕਿੱਪ ਕਰਦਿਆਂ ਆਪਣੇ ਭਰਾ ਦੀ ਵੀਡੀਓ ਨੂੰ ਤੁਸੀਂ ਲਾਸਟ ਤੱਕ ਵਾਚ ਕਰਿਓ। ਤੇ ਆਜੋ ਸੱਜਣੋ, ਹੁਣ ਕਰਾਉਣੇ ਤੁਹਾਨੂੰ ਸ਼ੌਂਕ ਆਪਾਂ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ ਆਪਣੇ ਕਬੂਤਰ ਦੀ ਕੁਆਲਿਟੀ, ਠੀਕ ਹੈ ਵੀਰੇ। ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਕਬੂਤਰ ਕਾਲਸਰਾ, ਠੀਕ ਹੈ ਜੀ। ਕਾਲੀ ਨੋਕ ਉੱਤੋਂ ਬਾਈ ਜੀ, ਜਮਾਂ ਪੀਲੀਆਂ ਅੱਖਾਂ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਬੰਦ ਜੋੜਾਂ ਦਾ ਕਬੂਤਰ ਸੱਜਣੋ, ਪੂਰੀ ਤਸੱਲੀ ਵਾਲਾ ਜੋੜਾ ਮੇਰਾ ਭਰਾ, ਠੀਕ ਹੈ ਜੀ। ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ ਮੇਰਾ ਭਰਾ ਆਪਣੇ ਕਬੂਤਰ ਦਾ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਆ, ਠੀਕ ਹੈ ਜੀ। ਬਚੇ ਰਹੋਗੇ ਭਰਾ, ਬਾਕੀ ਕਹੋਗੇ ਹਾਂ ਕੋਈ ਚੀਜ਼ ਆਈ ਸੀਗੀ, ਜੇ ਚੰਗੀ ਸਾਂਭ ਕਰੋਗੇ ਤਾਂ, ਠੀਕ ਹੈ ਜੀ। ਤੇ ਆਹ ਵੀਰੇ ਕਬੂਤਰ ਆਪਣੇ ਦਾ ਪੱਲਾ, ਪੱਲੇ ਨੂੰ ਮੇਰਾ ਭਰਾ ਚੈੱਕ ਕਰੋ, ਦੇਖੋ ਜੀ ਕਿੱਡੇ ਨਿੱਘਰ ਚੌੜੇ ਪੱਲੇ ਦਾ ਕਬੂਤਰ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ ਮੇਰਾ ਭਰਾ, ਠੀਕ ਹੈ ਜੀ। ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਰੀਕ ਜਿਹੇ ਪੈਰ ਆ ਜੀ, ਚੈੱਕ ਕਰ ਲਓ, ਦੇਖੋ ਪੈਰ ਬਿਲਕੁਲ ਬਰੀਕ ਸੁੱਕੇ ਹੋਏ ਪੈਰਾਂ ਦਾ ਆਪਣਾ ਕਬੂਤਰ। ਪੈਰ ਦੇ ਵਿੱਚ ਮੇਰਾ ਭਰਾ ਕਬੂਤਰ ਦੇ ਰਿੰਗ ਲੱਗੀ ਹੋਈ ਆ, ਨਾਂ ਫੋਨ ਨੰਬਰ ਲਿਖਿਆ ਹੋਇਆ, ਚੈੱਕ ਕਰ ਸਕਦੇ ਹੋ ਜੀ ਤੁਸੀਂ, ਠੀਕ ਹੈ ਜੀ। ਪੱਕੀ ਰਿੰਗ ਲੱਗੀ ਹੋਈ ਆ ਮੇਰਾ ਭਰਾ ਕਬੂਤਰ ਤੇ, ਠੀਕ ਹੈ। ਇਹ ਆ ਲਓ ਜੀ, ਆਹ ਸੱਜਣੋ ਆਪਣਾ ਸੀਗਾ ਮੁਕੰਮਲ ਕਬੂਤਰ, ਠੀਕ ਹੈ ਜੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀਰੋ, ਆਹ ਆਪਣੀ ਕਬੂਤਰੀ ਜੀ ਜਿਹੜੀ ਉਸ ਕਬੂਤਰ ਦੇ ਨਾਲ ਲੱਗੀ ਹੋਈ ਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਕੁਆਲਿਟੀ ਚੈੱਕ ਕਰ ਲਓ ਸੱਜਣੋ, ਕਾਲਸਰੀ ਕਾਲੀ ਨੋਕ, ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਅੱਖ ਦਾ ਨੂਰ ਮੇਰਾ ਭਰਾ, ਠੀਕ ਹੈ ਜੀ। ਕਿੱਡੀ ਟੌਪ ਕੁਆਲਿਟੀ ਦੀ ਮਾਦੀ ਦੀ ਅੱਖ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਕਾਲੀ ਪੂਛ ਸੱਜਣੋ, ਵਿੱਚ ਕਾਲੇ ਟੂਸੇ ਆ ਇਹਦੇ, ਚੈੱਕ ਕਰ ਲਓ। ਕਾਲੀਆਂ ਕਾਂਤਾਂ ਦੀ ਆਪਣੀ ਆਹ ਕਬੂਤਰੀ ਆ ਜੀ, ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਆ। ਬਾਕੀ ਤੁਸੀਂ ਇਸ ਬੰਨਿਓ ਮੇਰਾ ਭਰਾ ਮਾਦੀ ਆਪਣੇ ਨੂੰ ਚੈੱਕ ਕਰ ਲਓ, ਦੇਖੋ ਜੀ ਵਜੂਦ, ਬਾਡੀ ਸਟਰਕਚਰ, ਠੀਕ ਹੈ ਜੀ। ਆਂਡੇ ਲਾਉਣ ਵਾਲੀ ਆ ਕਬੂਤਰੀ ਵੀਰੇ ਆਹ, ਤੇ ਜਮਾਂ ਸੱਜਣੋ ਟੇਪਰ ਦੇ ਵਿੱਚ ਸਿਰ ਆ। ਤੇ ਆਹ ਬਾਈ ਜੀ ਅੱਖ ਦੀ ਕੁਆਲਿਟੀ ਦੂਜੇ ਸਾਈਡ ਦੀ ਚੈੱਕ ਕਰ ਲਓ, ਦੇਖੋ ਜੀ, ਤੁਹਾਨੂੰ ਮੇਰਾ ਭਰਾ ਆਪ ਹੀ ਅੰਦਾਜ਼ਾ ਹੋ ਜਾਏਗਾ, ਠੀਕ ਹੈ ਜੀ। ਸਿਰ ਉੱਤੋਂ ਚੈੱਕ ਕਰ ਲਓ ਮੇਰਾ ਭਰਾ, ਹਲਕੇ ਹਲਕੇ ਸੱਜਣੋ ਵਿੱਚੋਂ ਲਾਲ ਜਿਹੇ ਦਾਗ ਆ ਜੀ, ਜੋ ਪੁੰਨੂ ਵਾਲੇ ਕਬੂਤਰਾਂ ਦੀ ਮੇਨ ਨਿਸ਼ਾਨੀ ਹੁੰਦੀ ਆ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ। ਬਾਕੀ ਕਬੂਤਰੀ ਕੈਂਚੀ ਲੱਗੀ ਹੋਈ ਆ, ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਦੀ ਸੱਜਣੋ। ਤੇ ਆਹ ਮਾਦੀ ਆਪਣੀ ਦੇ ਪੈਰ ਆ ਜੀ, ਕਾਲੀ ਨੋਕ ਆ ਤੇ ਕਾਲੀਆਂ ਹੀ ਨਹੁੰਦਰਾਂ ਨੇ, ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਆ ਜੀ, ਆ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਨਾਂ ਨੰਬਰ ਲੱਗਿਆ ਹੋਇਆ, ਜਿਵੇਂ ਕਬੂਤਰ ਦੇ ਰਿੰਗ ਪਾਈ ਹੋਈ ਆ ਉਵੇਂ ਹੀ ਸੱਜਣੋ ਕਬੂਤਰੀ ਦੇ ਵੀ ਠੱਲ ਪਾਈ ਹੋਈ ਆ ਜੀ, ਚੈੱਕ ਕਰ ਲਓ, ਠੀਕ ਹੈ। ਤੇ ਬਾਕੀ ਅੱਗਿਓਂ ਮੇਰਾ ਭਰਾ ਫਰੰਟ ਚੈੱਕ ਕਰ ਲਓ ਕਬੂਤਰੀ ਦਾ, ਦੇਖੋ ਜੀ ਵਜੂਦ। ਬਾਕੀ ਥੋੜਾ ਜ਼ੋਰ ਲਾਉਣ ਲੱਗ ਗਈ ਹੁਣ ਕਬੂਤਰੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ।
ਹਾਂਜੀ ਸੱਜਣੋ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਤੁਸੀਂ ਵੀਰੇ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਮੇਰਾ ਵੀਰੋ, ਠੀਕ ਹੈ ਜੀ, ਬੰਦ ਹੱਡੀ ਜੋੜਾਂ ਦੇ ਮੇਰਾ ਭਰਾ ਆਪਣੇ ਜਾਨਵਰ ਆ, ਠੀਕ ਹੈ ਜੀ। ਆਂਡੇ ਬੱਚਿਆਂ ਦੀ ਮੇਰਾ ਭਰਾ ਆਪਣੀ ਪੂਰੀ ਗਾਰੰਟੀ ਰਹੇਗੀ, ਆਂਡੇ ਮਾਦੀ ਨੇ ਆਪਣੇ ਕੋਲ ਵੀ ਲਾਏ ਨੇ ਮੇਰਾ ਵੀਰੋ, ਠੀਕ ਹੈ ਜੀ। ਚੈੱਕ ਕਰ ਲਓ ਸੱਜਣੋ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ, ਬੇਫਿਕਰ ਹੋ ਕੇ ਤੁਸੀਂ ਆਪਣੇ ਖੁੱਡਿਆਂ ਵਿੱਚ ਇਹਨਾਂ ਨੂੰ ਐਡ ਕਰ ਸਕਦੇ ਹੋ, ਠੀਕ ਹੈ। ਬਾਕੀ ਕੰਟੈਕਟ ਆਪਣੇ ਨਾਲ ਉਹੀ ਭਰਾ ਕਰਿਆ ਕਰੇ ਯਾਰ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਸਾਨੂੰ ਫੋਨ ਨਾ ਲਾਇਆ ਕਰਨ, ਦੂਰ ਰਿਹਾ ਕਰਨ ਮੇਰਾ ਭਰਾ। ਜਿਹੜੇ ਰਿਸ਼ਤੇਦਾਰਾਂ ਨੂੰ ਵੀਰੇ ਪੁੱਛ ਕੇ ਤੁਸੀਂ ਫੋਨ ਲਾਉਣਾ ਹੁੰਦਾ, ਪਹਿਲਾਂ ਪੁੱਛ ਲਿਆ ਕਰੋ ਜਾਂ ਰਿਸ਼ਤੇਦਾਰਾਂ ਨੂੰ ਸਾਡਾ ਨੰਬਰ ਦੇ ਦਿਆ ਕਰੋ ਮੇਰਾ ਭਰਾ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਸੱਜਣੋ, ਇਹਨਾਂ ਦੀ ਪਹੁੰਚ ਮੇਰਾ ਭਰਾ ਆਲ ਪੰਜਾਬ ਆ, ਇੱਦੂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਇੱਥੋਂ ਦਾ ਇੱਛੁਕ ਹੋਵੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਵੀਰੇ। ਪੂਰੀ ਤਸੱਲੀ ਵਾਲਾ ਜੋੜਾ, ਬੱਚੇ ਤੁਸੀਂ ਇਸ ਜੋੜੇ ਦੇ ਮੇਰਾ ਭਰਾ ਜਿੰਨੇ ਮਰਜ਼ੀ ਉਡਾ ਲਿਓ। ਔਰ ਬਾਈ ਜੀ ਬਿਲਕੁਲ ਪਿਓਰਟੀ ਦੇ ਵਿੱਚ ਬਲੱਡ ਆ, ਠੀਕ ਹੈ ਜੀ, ਉਸ ਚੀਜ਼ ਦੀ ਮੇਰਾ ਭਰਾ ਆਪਣੀ ਗਾਰੰਟੀ ਆ। ਬਾਕੀ ਕੋਈ ਭਰਾ ਨੂੰ, ਠੀਕ ਹੈ ਜੀ, ਕੋਈ ਗਿਲਾ ਸ਼ਿਕਵਾ ਹੋਵੇ, ਕੋਈ ਸ਼ੱਕ ਹੋਵੇ ਮੇਰਾ ਭਰਾ, ਤੁਸੀਂ ਆਪਣੇ ਨਾਲ ਫੋਨ ਤੇ ਗੱਲ ਕਰਿਓ, ਆਪਾਂ ਤੁਹਾਨੂੰ ਡਾਇਰੈਕਟ ਉਹ ਬੰਦੇ ਨਾਲ ਮਿਲਾ ਦਿਆਂਗੇ ਜਿਹਦੇ ਘਰ ਦੇ ਕਬੂਤਰ ਆ ਮੇਰਾ ਭਰਾ, ਠੀਕ ਹੈ ਜੀ। ਜੋ ਕੁਝ ਤੁਸੀਂ ਪੁੱਛਣਾ ਉਸ ਬੰਦੇ ਤੋਂ ਪੁੱਛ ਲਿਓ ਮੇਰਾ ਵੀਰ, ਠੀਕ ਹੈ। ਨੰਬਰ ਆਪਾਂ ਬਕਾਇਦਾ ਦਿੱਤਾ ਹੁੰਦਾ ਥੱਲੇ, ਤੁਸੀਂ ਕਮੈਂਟ ਕਰਨ ਦੀ ਬਜਾਏ ਵੀਰੇ ਸਾਨੂੰ ਸਿੱਧਾ ਫੋਨ ਲਾ ਲਿਆ ਕਰੋ ਮੇਰਾ ਵੀਰ, ਠੀਕ ਹੈ ਜੀ। ਬਾਕੀ ਚੈੱਕ ਕਰ ਲਓ ਜੋੜਾ, ਬਿਲਕੁਲ ਸੱਜਣੋ ਤੰਦਰੁਸਤ ਆ, ਤੁਹਾਡੇ ਸਾਹਮਣੇ ਦੇਖੋ ਜੀ, ਡਿੱਟੋ ਬਾਈ ਜੀ ਸੇਮ ਜੋੜਾ ਆ। ਔਰ ਬਾਈ ਜੀ ਬਿਲਕੁਲ ਸਾਵੇਂ ਕਬੂਤਰਾਂ ਦੇ ਵਿੱਚੋਂ ਆਪਣਾ ਇਹ ਬਰੀਡਰ ਪੇਅਰ ਆ, ਫੁੱਲ ਗਾਰੰਟੀ ਵਾਲਾ ਮੇਰਾ ਭਰਾ, ਠੀਕ ਹੈ ਜੀ। ਬੱਚੇ ਸੱਜਣੋ ਬਹਿ ਜਾ ਬਹਿ ਜਾ ਕਰਾਉਂਦੇ ਇਹੋ ਜਿਹੇ ਜੋੜਿਆਂ ਦੇ, ਚੈੱਕ ਕਰ ਲਓ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।